ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. ਅੰਤਰਰਾਸ਼ਟਰੀ ਕਬੱਡੀ ਤੇ ਕੁਸ਼ਤੀ ਖਿਡਾਰੀ ਪੁਰੇਵਾਲ ਭਰਾਵਾਂ ਅਤੇ ਸਮੂਹ ਪੁਰੇਵਾਲ ਸਪੋਰਟਸ ਕਲੱਬ ਦੇ ਮੈਂਬਰਾਂ ਵੱਲੋਂ ਸਰਦਾਰ ਹਰਬੰਸ ਸਿੰਘ ਪੁਰੇਵਾਲ ਯਾਦਗਾਰੀ 27ਵੀਂ ਪੁਰੇਵਾਲ ਖੇਡਾਂ ਦਾ ਮਹਾਕੁੰਭ ਸਵਰਗਵਾਸੀ ਨਿਰੰਜਣ ਸਿੰਘ ਯਾਦਗਾਰੀ ਖੇਡ ਸਟੇਡੀਅਮ ਜਗਤਪੁਰ ਵਿਖੇ ਅਸਮਾਨ ਵਿੱਚ ਕਬੂਤਰ ਛੱਡ ਕੇ ਕਰਵਾਇਆ ਗਿਆ। ਗੁਰਜੀਤ ਸਿੰਘ ਪੁਰੇਵਾਲ ਦੀ ਅਗਵਾਈ ਵਿੱਚ ਕਰਵਾਏ ਜਾ ਰਹੇ 2 ਦਿਨਾਂ ਇਸ ਖੇਡ ਮੇਲੇ ਦੇ ਪਹਿਲੇ ਦਿਨ ਅਰਦਾਸ ਉਪਰੰਤ ਮੁੱਖ ਮਹਿਮਾਨ ਕੁਲਜੀਤ ਸਿੰਘ ਸਰਹਾਲ ਨੇ ਪਹਿਲਾਂ ਹਰਬੰਸ ਸਿੰਘ ਪੁਰੇਵਾਲ ਦੀ ਤਸਵੀਰ ਤੋਂ ਪਰਦਾ ਹਟਾਉਣ ਦੀ ਰਸਮ ਅਦਾ ਕੀਤੀ। ਉਪਰੰਤ ਉਹਨਾਂ ਟੀਮਾਂ ਨਾਲ ਜਾਣ ਪਛਾਣ ਕਰਨ ਉਪਰੰਤ ਗੱਲਬਾਤ ਕਰਦਿਆਂ ਪੁਰੇਵਾਲ ਦੇ ਇਸ ਸ਼ਲਾਘਾਯੋਗ ਕਦਮ ਦੀ ਤਾਰੀਫ ਕੀਤੀ। ਇਸ ਮੌਕੇ ਗੁਰਜੀਤ ਸਿੰਘ ਪੁਰੇਵਾਲ ਨੇ ਸਭ ਦਾ ਇਸ ਖੇਡ ਮੇਲੇ ਵਿੱਚ ਦਿੱਤੇ ਸਹਿਯੋਗ ਲਈ ਧੰਨਵਾਦ ਕੀਤਾ ਅਤੇ ਖੇਡ ਪ੍ਰੇਮੀਆਂ ਨੂੰ ਵੱਧ ਤੋਂ ਵੱਧ ਸ਼ਾਮਲ ਹੋਣ ਲਈ ਕਿਹਾ।
ਅੱਜ ਬੰਗਾ ਹਲਕੇ ਦੇ ਹੀ ਨਹੀਂ, punjab ਦੀਆਂ ਉਹਨਾਂ ਵੱਡੀਆਂ ਖੇਡਾਂ ਜਿਸ ਨੂੰ ਆਪਾਂ ਮਿੰਨੀ ਓਲੰਪਿਕ ਵਜੋਂ ਸਾਰੇ ਜਾਣਦੇ ਹਾਂ, ਔਰ ਪਿੰਡ ਹਕੀਮਪੁਰ ਵਿਖੇ, ਜਗਤਪੁਰ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਹਰਬੰਸ ਸਿੰਘ ਪੁਰੇਵਾਲ ਜੀ, ਸਾਡੇ ਬਜ਼ੁਰਗ, ਉਹਨਾਂ ਦੀ ਯਾਦ ਵਿੱਚ 27ਵਾਂ ਖੇਡ ਮੇਲਾ ਸ਼ੁਰੂ ਕਰਵਾਇਆ ਗਿਆ। ਔਰ ਇਸ ਮੌਕੇ ਤੇ ਸਾਰੇ NRI ਵੀਰਾਂ ਨੇ ਔਰ ਸਾਰੇ ਹੀ ਇਲਾਕੇ ਦੇ ਮੋਹਤਬਰ ਸੱਜਣਾਂ ਨੇ ਔਰ ਸਾਡੇ ਸਾਥੀਆਂ ਨੇ ਇੱਥੇ ਸ਼ਿਰਕਤ ਕੀਤੀ। ਮੈਂ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਆਪਣੇ ਵੱਡੇ ਭਾਜੀ ਗੁਰਜੀਤ ਸਿੰਘ ਪੁਰੇਵਾਲ ਔਰ ਇਹਨਾਂ ਦੀ ਸਾਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਵੀ ਕਰਨਾ ਚਾਹਾਂਗਾ ਔਰ ਵਧਾਈ ਦੇਣਾ ਚਾਹਾਂਗਾ ਕਿ ਜੋ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ punjab ਦੀ ਮਾਂ ਖੇਡ ਕਬੱਡੀ ਨੂੰ ਪਿਛਲੇ 27 ਸਾਲਾਂ ਤੋਂ, ਦੋ ਢਾਈ ਦਹਾਕਿਆਂ ਤੋਂ ਵੱਧ ਸਮੇਂ ਤੋਂ ਪ੍ਰਮੋਟ ਕਰ ਰਹੇ ਹਨ ਔਰ punjab ਦੀ ਨੌਜਵਾਨੀ ਨੂੰ ਬਚਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਇਹਨਾਂ ਨੇ ਪਿਛਲੇ 27 ਸਾਲਾਂ ਤੋਂ ਲਗਾਤਾਰ ਪਾਇਆ ਹੈ। ਔਰ ਮੈਂ ਆਸ ਰੱਖਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਗੁਰੂ ਮਹਾਰਾਜ ਇਹਨਾਂ 'ਤੇ ਕਿਰਪਾ ਕਰਨ, ਇਹਨਾਂ ਦੀ ਸਾਰੀ ਟੀਮ 'ਤੇ, ਇਹਨਾਂ ਦੇ ਸਾਰੇ ਨਾਲ ਦੇ ਸਾਥੀ ਜਿੰਨੇ ਵੀ NRI ਵੀਰ ਹਨ, ਇਸੇ ਤਰ੍ਹਾਂ punjab ਦੀ ਸੇਵਾ ਵਿੱਚ, punjab ਦੀ ਨੌਜਵਾਨੀ ਨੂੰ ਬਚਾਉਣ ਵਿੱਚ ਆਪਣਾ ਯੋਗਦਾਨ ਪਾਉਂਦੇ ਹੀ ਰਹਿਣਗੇ। ਔਰ ਜਿੱਥੋਂ ਤੱਕ ਮੇਰਾ ਨਿੱਜੀ ਤੌਰ 'ਤੇ ਸਵਾਲ ਹੈ ਕਿ ਮੈਂ ਇਹਨਾਂ ਦਾ ਛੋਟਾ ਵੀਰ ਵੀ ਹਾਂ ਔਰ ਬੱਚਾ ਵੀ ਹਾਂ, ਹਰ ਵਕਤ ਮੈਂ ਇਹਨਾਂ ਜੋ ਵੀ ਟੀਮ, ਇਹ ਟੀਮ ਦੇ ਮੈਂਬਰ ਦੇ ਤੌਰ 'ਤੇ ਵੀ ਅਸੀਂ ਕੰਮ ਕਰਦੇ ਹਾਂ, ਜਿੱਥੇ ਵੀ ਇਹ ਮੈਨੂੰ ਕਹਿਣਗੇ ਮੈਂ ਹਰ ਵਕਤ ਇਹਨਾਂ ਦੇ ਨਾਲ। ਅੱਜ ਜੋ ਅਸੀਂ ਵੀ ਜਿੱਥੇ ਇਹਨਾਂ ਮੁਕਾਮ ਤੱਕ ਪਹੁੰਚੇ ਹੋਏ, ਇਹਨਾਂ ਇਹੋ ਜਿਹੀਆਂ ਸ਼ਖਸੀਅਤਾਂ ਦੀ ਬਦੌਲਤ ਪਹੁੰਚੇ ਹਾਂ ਔਰ punjab ਦੀ ਰਲ ਮਿਲ ਕੇ ਸੇਵਾ ਕਰਾਂਗੇ। punjab ਨੂੰ ਰੰਗਲਾ ਖੁਸ਼ਹਾਲ punjab ਬਣਾਉਣ ਵਿੱਚ ਜੋ ਇਹ ਪਿਛਲੇ ਲੰਮੇ ਸਮੇਂ ਤੋਂ ਯੋਗਦਾਨ ਪਾ ਰਹੇ ਆ, ਉਸ ਦੇ ਲਈ ਮੈਂ ਇਹਨਾਂ ਨੂੰ ਇੱਥੇ ਵਧਾਈ ਦਿੰਦਾ, ਧੰਨਵਾਦ।
ਹੱਸਦਾ ਖੇਡਦਾ punjab ਬਣਾਉਣ 'ਚ ਇਹਨਾਂ ਦਾ ਯੋਗਦਾਨ ਬੜਾ ਵੱਡਾ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਪੁਰੇਵਾਲ?
ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਜਿੱਥੇ ਪਿਛਲੇ 2.5 ਦਹਾਕੇ ਦੇ ਸਮੇਂ ਤੋਂ ਵੱਧ 27 ਸਾਲਾਂ ਤੋਂ ਇਹ ਲਗਾਤਾਰ ਇਹ ਸੇਵਾ ਕਰ ਰਹੇ ਹਨ, ਉੱਥੇ ਵਿਸ਼ੇਸ਼ ਤੌਰ 'ਤੇ ਵੱਖਰੀ ਅਕੈਡਮੀ ਵੀ ਚਲਾ ਰਹੇ ਹਨ। ਨੌਜਵਾਨਾਂ ਨੂੰ ਹਰ ਵਕਤ ਖੇਡਾਂ ਦੇ ਨਾਲ ਜੋੜਨ ਦੇ ਲਈ ਪ੍ਰੇਰਿਤ ਕਰਦੇ ਹਨ ਔਰ ਉਹਨਾਂ ਨੂੰ ਜਿੱਥੇ ਡਾਈਟ ਵੀ ਦਿੰਦੇ ਹਨ ਔਰ ਉੱਥੇ ਜਿੱਥੇ ਦੂਜੀਆਂ ਸਟੇਟਾਂ ਵਿੱਚ ਜਾਂ ਦੂਜੇ ਦੇਸ਼ਾਂ ਵਿੱਚ ਜਾ ਕੇ ਖੇਡਣ ਦਾ ਮੌਕਾ ਵੀ ਦਿੰਦੇ ਹਨ। ਕਿ ਮੇਰੇ ਕਹਿਣ ਦਾ ਮਤਲਬ ਇਹੀ ਹੈ ਕਿ ਇਹਨਾਂ ਸਾਰੇ ਸਾਡੇ ਵੱਡੇ ਸਤਿਕਾਰਯੋਗ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਆ। ਉਹਦੇ ਥੰਮ੍ਹ ਜਿਨ੍ਹਾਂ ਨੂੰ ਗੁਰਜੀਤ ਸਿੰਘ ਪੁਰੇਵਾਲ ਸਾਡੇ ਵੱਡੇ ਭਾਜੀ, ਇਹ ਹਰ ਵਕਤ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਜਿਹੜਾ ਚੱਲ ਰਹੇ ਆ ਪਿਛਲੇ ਲੰਮੇ ਸਮੇਂ ਤੋਂ। ਇਹ ਬਹੁਤ ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ ਹਨ, ਪਰ ਇਹੋ ਜਿਹੇ ਕੰਮ ਕਰਨੇ ਬੜੇ ਔਖੇ ਹਨ ਕਿ ਮੈਂ ਇਸ ਲਈ ਵਿਸ਼ੇਸ਼ ਤੌਰ 'ਤੇ ਇਹਨਾਂ ਨੂੰ ਵਧਾਈ ਤੇ ਧੰਨਵਾਦ ਕਰਦਾ।
ਇਹ ਸਟੇਡੀਅਮ ਨੂੰ ਅਪਗ੍ਰੇਡ ਕਰਨ ਲਈ ਵੀ ਕੋਈ ਸਰਕਾਰ ਵੱਲੋਂ ਉਪਰਾਲੇ ਕੀਤੇ ਜਾਂਦੇ?
ਜੀ ਹਾਂਜੀ, ਹੁਣ ਪਿਛਲੇ ਵਾਰ ਵੀ ਅਸੀਂ ਜਦੋਂ ਆਏ ਸੀ, ਸਰਕਾਰ ਜਿੱਤੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਔਰ ਕੱਲ੍ਹ ਨੂੰ ਵੀ ਸਾਡੇ ਵੱਡੇ ਲੀਡਰ ਆ ਰਹੇ ਹਨ ਔਰ ਜੋ ਵੀ ਪੁਰੇਵਾਲ ਸਾਹਿਬ ਜਾਂ ਜਿੰਨੀ ਇਹਨਾਂ ਦੀ ਟੀਮ ਹੈ, ਸਾਰੇ ਕਹਿਣਗੇ ਸਾਡੇ ਭਾਜੀ ਹੋਣੀ, ਆਉਣ ਵਾਲੇ ਸਮੇਂ ਵਿੱਚ ਵੀ ਸਟੇਡੀਅਮ ਨੂੰ ਔਰ ਖੇਡਾਂ ਨੂੰ ਪ੍ਰਮੋਟ ਕਰਨ ਦੇ ਲਈ ਇਹਨਾਂ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਆਪਾਂ ਉਪਰਾਲੇ ਕਰਾਂਗੇ।
Thank you.
ਸੋ 17ਵੀਆਂ ਸਰਦਾਰ ਹਰਵੰਤ ਸਿੰਘ ਪੁਰੇਵਾਲ ਯਾਦਗਾਰੀ ਖੇਡਾਂ ਅੱਜ ਆਰੰਭ ਹੋਈਆਂ। ਮੈਂ ਸਾਰੇ ਖਿਡਾਰੀਆਂ ਨੂੰ, ਸਾਰੇ ਪ੍ਰਬੰਧਕਾਂ ਨੂੰ, ਤਾਂ ਸਮੁੱਚੇ ਜਿਹੜੇ ਸਾਡੇ ਮਤਲਬ NRI ਵੀਰ ਆ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੈਂ ਮੁਬਾਰਕ ਦੇਣਾ ਕਿ ਬਾਕੀ ਜਿਹੜੇ ਖੇਡ ਪ੍ਰੇਮੀ ਆ, ਉਹਨਾਂ ਨੂੰ ਵੀ ਸੱਦਾ ਪੱਤਰ ਦਿੰਦਾ ਕਿ ਇਸ ਖੇਡ ਮੇਲੇ ਵਿੱਚ ਆ ਕੇ 2 ਦਿਨ ਮਤਲਬ ਪੂਰੀਆਂ ਰੌਣਕਾਂ ਲਾਓ। ਜਿੰਨਾ ਵੀ ਸਾਡੇ ਤੋਂ ਹੋਇਆ ਕਿ ਬਹੁਤ ਵੱਡੇ ਪੱਧਰ 'ਤੇ ਉਪਰਾਲਾ ਕੀਤਾ ਗਿਆ ਕਿ ਇਹ ਮਤਲਬ ਖੇਡਾਂ ਸਾਰਿਆਂ ਨੂੰ ਦਿਖਾਈਏ ਕਿ ਤੁਸੀਂ ਸਾਰੇ ਬੱਚਿਆਂ ਨੂੰ ਆ ਕੇ ਉਤਸ਼ਾਹ ਕਰੋ। ਸੋ thank you ਸਾਰਿਆਂ ਨੂੰ ਜੀ ਆਇਆਂ, thank you.
ਦਸਵੇਂ ਪਾਤਸ਼ਾਹ ਦੀ ਨੀਲੇ ਘੋੜੇ ਦੀ ਗੱਲ ਕਰੀਏ, ਸੋ ਇਸ ਘੋੜੇ ਨੇ ਇਨਸਾਨ ਦਾ ਸਾਥ ਜਿਹੜਾ ਹੈ, ਲੜਾਈ ਦੇ ਮੈਦਾਨਾਂ ਵਿੱਚ, ਸ਼ੌਕੀਆ ਤੌਰ ਤੇ ਸਰਦਾਰੀਆਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਅੱਗੇ ਅੱਗੇ ਪੁਰਾਣੇ ਟਰੈਕਟਰ ਜੀਟਰ ਦੀ ਯਾਦ ਹੋਊਗਾ ਹੋਇਆ ਟਰੈਕਟਰ ਵੀ ਆ ਰਿਹਾ ਤੇ ਪਿੱਛੇ ਪਿੱਛੇ ਜਿਹੜੀ ਗੁਰੂ ਦੀ ਲਾਡਲੀ ਫੌਜ ਦੇ ਸਿੰਘ ਜਿਹੜੇ ਆ ਰਹੇ ਹੈ। ਜਥੇਦਾਰ ਬਾਬਾ ਧਿਆਨ ਸਿੰਘ ਜੀ ਤਰਨਾ ਦਲ ਦੇ ਮੁਖੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਹ ਇੱਕ ਜਿਵੇਂ ਕਹਿੰਦੇ ਹੁੰਦੇ ਨਾ ਪਿੜ ਕੱਢੀ ਦਾ, ਉਸੇ ਤਰ੍ਹਾਂ ਇਹ ਸਿੰਘ ਆਏ ਹੈ।
ਕੋਸ਼ਿਸ਼ ਹੈ ਗੁਰੂ ਮਹਾਰਾਜ ਦਾ, ਜੋ ਕੁਝ ਗੁਰੂ ਨੂੰ ਮਨਜ਼ੂਰ ਹੈ ਹੋਣਾ ਤਾਂ ਉਸੇ ਤਰ੍ਹਾਂ ਹੁੰਦਾ, ਪਰ ਸਾਡੇ ਪੱਪੂ ਭਾਜੀ ਹੁਣੀ ਵੀ ਸ਼ੇਰਗਿੱਲ ਸਾਹਿਬ ਪੁੱਜ ਗਏ ਹੈ ਔਰ ਕੁਲਦੀਪ ਸਿੰਘ ਜੀ ਹੁਣੀ ਵੀ ਪੁੱਜ ਗਏ ਹੈ, ਬਹੁਤ ਵੱਡਾ ਸਹਿਯੋਗ ਹੈ। ਸੋ ਮੈਂ ਬੇਨਤੀ ਕਰਦਾ, ਪੁੱਜ ਗਏ ਜੀ, ਮੈਂ ਹੁਣ ਬੇਨਤੀ ਕਰਦਾ ਸਾਡੇ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇਸ ਖੇਡ ਮੇਲੇ ਦੇ ਸਾਰੇ ਖਿਡਾਰੀਆਂ ਦੀ ਤੰਦਰੁਸਤੀ ਲਈ, ਪੁਰੇਵਾਲ ਖੇਡ ਮੇਲੇ ਦੀ ਸੰਪੂਰਨਤਾ ਲਈ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਨਗੇ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ।
ਕਿਆ ਭਗਵੰਤ ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮਹੀ ਜਾਣੀ, ਨਾਨਕ ਦਾਸ ਸਦਾ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਾਹਿਬ ਵਾਰ, ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ।
ਸਾਰੇ ਪਰਿਵਾਰਾਂ ਦਾ ਬਹੁਤ ਵੱਡਾ ਇਕੱਠ ਹੈ। ਸਾਰੀਆਂ ਸ਼ਖਸੀਅਤਾਂ ਰਲ ਮਿਲ ਕੇ ਬਹੁਤ ਵੱਡਾ ਇੱਕ ਨਾਮਣਾ ਦੇ ਰਹੀਆਂ ਨੇ। ਅੱਜ ਦੇ ਇਸ ਖੇਡ ਮੇਲੇ 'ਚ ਪੁੱਜੀ ਹੋਈ ਕੱਲੀ ਕੱਲੀ ਸ਼ਖਸੀਅਤ ਦਾ ਧੰਨਵਾਦ ਹੈ, ਜਿੰਨੇ ਵੀ ਇਹਨਾਂ ਦੇ ਭਰਾਵਾਂ ਲਾ ਲਓ, ਕੱਲ੍ਹ ਨੂੰ ਅਖਬਾਰ ਦੇ ਪਹਿਲੇ ਪੰਨਿਆਂ ਦੀ ਗੱਲ ਹੋਣੀ। ਇਹ ਪੰਜਾਬ ਦਾ ਉਹ ਵੱਡਾ ਪਿੰਡ ਹੈ, ਦੱਸਣ ਦੀ ਲੋੜ ਨਹੀਂ, ਜਿਹੜਾ ਨਵਾਂ ਸ਼ਹਿਰ ਨੂੰ ਇੱਕ ਵੱਡੀ ਸ਼ਖਸੀਅਤਾਂ ਦੇ ਵਿੱਚ ਗਿਣਿਆ ਜਾਂਦਾ ਹੈ। ਇਹ ਵੱਡਾ ਖੇਡ ਮੇਲਾ ਜਿਹਦੇ ਵਿੱਚ ਬਹੁਤ ਵੱਡੀ ਪੱਧਰ ਤੇ ਸ਼ੁਰੂਆਤ ਹੋਣ ਜਾ ਰਹੀ ਹੈ। ਕੁਲਜੀਤ ਸਿੰਘ ਜੀ ਸਰਹਾਲ ਸਾਹਿਬ, ਜਿਨ੍ਹਾਂ ਦੀ ਇੱਕ ਵੱਡੀ ਡਿਊਟੀ ਹੁੰਦੀ ਇਲਾਕੇ ਦੇ ਵਿੱਚ, ਗੁਰਜੀਤ ਸਿੰਘ
ਪੁਰੇਵਾਲ ਸਾਹਿਬ ਨਾਲ ਬਦੌਲਤ ਬੱਚੇ ਖੇਡਾਂ ਮੁੰਡੇ ਸਟੇਟ ਖੇਡ ਕੇ ਆਏ ਆ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇੱਕ ਵਾਰ ਬੱਚਿਆਂ ਲਈ ਤਾੜੀ ਮਾਰ ਦਿਓ ਜ਼ੋਰਦਾਰ। ਇਹ ਗੁਰਜੀਤ ਸਿੰਘ ਜੀ ਪੁਰੇਵਾਲ ਸਾਹਿਬ ਦੀ ਸੋਚ ਹੈ ਵੀ ਬੱਚੇ ਉੱਪਰ ਆਉਣਗੇ, ਫਿਰ ਜਾ ਕੇ ਨਾਮੀ ਵੱਡੇ ਬਣਨਗੇ, ਨਾਮੀ ਵੱਡੇ। ਬਾਈ ਬਲਵੀਰ ਸਿੰਘ ਜੀ ਕਟਾਣਾ, ਬਲਵੀਰ ਸਿੰਘ ਜੀ ਕਟਾਣਾ ਸਾਡੇ ਦਰਮਿਆਨ ਪਹੁੰਚੇ, ਮਾਰਕੀਟ ਬਜ਼ੁਰਗਾਂ ਦਾ, ਇਹਨਾਂ ਦੇ ਵੀਰਾਂ ਦਾ, ਇਲਾਕੇ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਖੇਡ ਮੇਲਾ।
ਬਹੁਤ ਬਹੁਤ ਧੰਨਵਾਦ ਸਾਰੇ ਇਹਨਾਂ ਸਿੰਘਾਂ ਦਾ, ਕਿਵੇਂ ਜੱਜ ਰਹੇ ਨੇ, ਸਾਂਭ ਰਹੇ ਨੇ ਵੱਖ ਵੱਖ ਰੰਗਾਂ ਦੇ ਘੋੜੇ। ਆ ਦੇਖੋ, ਸਾਹਮਣੇ ਸਭ ਤੋਂ ਪਿੱਛੇ ਵਿਖਦੇ ਹੈ ਦੋ ਭੁਜੰਗੀ, ਇਹ ਵੀ ਮਾਹਰ ਨੇ, ਇਹ ਵੀ ਬਹੁਤ ਸੋਹਣਾ ਪ੍ਰਦਰਸ਼ਨ ਕਰਨਗੇ, ਉਹਦੇ ਵਿੱਚ ਹਿੱਸਾ ਲੈਣਗੇ। ਤੇ ਬਹੁਤ ਬਹੁਤ ਧੰਨਵਾਦ। ਲਓ ਹੁਣ ਆਪਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੀਏ ਤਾਂ ਕਿ ਇਹ ਪੁਰੇਵਾਲ ਖੇਡ ਮੇਲਾ ਜਿਹੜਾ ਹੈ ਸੰਪੂਰਨਤਾ ਵੱਲ ਜਿਹੜਾ ਹੈ ਉਹਦਾ ਸ਼ੁਭ ਆਰੰਭ ਹੋਵੇ।